ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰਾ ਦੋਸਤ ਹੈ ਜੀ ਬਿਜਲੀ ਬੋਰਡ ਦੇ ਵਿੱਚ, ਤੇ ਉਹ ਕਾਫੀ ਟਾਈਮ ਤੋਂ ਮੈਨੂੰ ਸੁਣਦਾ ਹੁੰਦਾ ਸੀ, ਤੇ ਕੱਲ੍ਹ ਉਹਨਾਂ ਨੇ ਫੋਨ ਕੀਤਾ ਤੇ ਇੱਕ ਤਾਰਾਂ ਜੋੜਨ ਵਾਸਤੇ ਵਧੀਆ ਪਲਾਸ ਦਿੱਤਾ, ਕਿਉਂਕਿ ਜਿਹੜੇ ਬਿਜਲੀ ਮੁਲਾਜ਼ਮ ਹੁੰਦੇ ਨੇ ਉਹਨਾਂ ਕੋਲੇ ਪਲਾਸ ਵਧੀਆ ਹੁੰਦਾ ਹੈ। ਜਦੋਂ ਉਹਨੇ ਮੈਨੂੰ ਪਲਾਸ ਦਿੱਤਾ, ਮੈਂ ਕਿਹਾ, ਜੀ ਇਹ ਕੋਈ ਗਿਫਟ ਹੈ? ਉਹ ਕਹਿੰਦੇ, ਤੁਹਾਨੂੰ ਤਾਰਾਂ ਜੋੜਨੀਆਂ ਵਧੀਆ ਆਉਂਦੀਆਂ ਤੇ ਉਹ ਪਲਾਸ ਤੋਂ ਆਪਾਂ ਅੱਜ ਕੰਮ ਲੈਣਾ। ਧਿਆਨ ਦੇ ਨਾਲ ਸੁਣਿਓ ਸਾਰੀ ਗੱਲਬਾਤ। ਬੀਬੀ ਜੰਗੀਰ ਕੌਰ ਨੂੰ ਤੁਸੀਂ ਜਾਣਦੇ ਹੋ, ਔਰ ਇੱਕ ਨਵੇਂ ਧੜੇ ਦਾ ਜਥੇਦਾਰ ਹੈ ਗਿਆਨੀ ਹਰਪ੍ਰੀਤ ਸਿੰਘ ਨੀਟਾ ਸਾਹਿਬ, ਤੇ ਇੱਕ ਬੀਬੀ ਹੈ ਜਸਵਿੰਦਰ ਕੌਰ ਜੱਸੀ। ਇਹਨੂੰ 2021 ਦੇ ਵਿੱਚ ਡਰੱਗ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਹਦੀ ਇੱਕ ਬੇਟੀ ਹੈ ਪੁਲਿਸ ਦੇ ਵਿੱਚ, ਉਹਨੂੰ ਉਸ ਵਕਤ ਤਾਂ ਡਿਸਮਿਸ ਕਰਤਾ ਸੀ, ਬਾਅਦ ਵਿੱਚ ਪਤਾ ਨਹੀਂ ਕਾਂਗਰਸ ਦੀ ਸਰਕਾਰ ਨੇ ਉਹਨੂੰ ਬਹਾਲ ਕਰ ਲਿਆ ਸੀ। ਤੇ ਹੁਣ ਇਹ ਬੀਬੀ ਨੂੰ ਤਰਨਤਾਰਨ ਦੀ ਮਾਨਯੋਗ ਅਦਾਲਤ ਵੱਲੋਂ 10 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ 1 ਲੱਖ ਰੁਪਈਆ ਜੁਰਮਾਨਾ ਕੀਤਾ ਗਿਆ। ਮੈਂ ਜੰਗੀਰ ਕੌਰ ਦਾ ਨਾਮ ਪਤਾ ਕਿਉਂ ਲਿਆ, ਨੀਟੇ ਦਾ ਨਾਮ ਪਤਾ ਕਿਉਂ ਲਿਆ? ਜਿਹੜਾ ਮੈਨੂੰ ਪਲਾਸ ਗਿਫਟ ਕੀਤਾ ਨਾ, ਉਹਦੇ ਨਾਲ ਤਾਰਾਂ ਜੋੜਨੀਆਂ ਨੇ। ਧਿਆਨ ਦੇ ਨਾਲ ਦੇਖਿਓ ਵੀ ਇੱਕ ਅੱਧੀ ਤਾਰ ਇੱਧਰ ਉੱਧਰ ਹੋਰ ਵੀ ਜੁੜੂਗੀ, ਹਲੇ ਟਾਈਮ ਲੱਗੂਗਾ। ਹੁਣ ਜਿਹੜੀ ਬੀਬੀ ਜਸਵਿੰਦਰ ਕੌਰ ਜੱਸੀ ਹੈ, ਇਹ ਬੀਬੀ ਜੰਗੀਰ ਕੌਰ ਦੀ ਪੀਏ ਰਹਿ ਚੁੱਕੀ ਹੈ। ਪੀਏ ਤੁਹਾਨੂੰ ਪਤਾ ਵੀ ਕੀ ਕਰਦਾ ਹੈ? ਪੀਏ ਨੂੰ ਪਤਾ ਹੁੰਦਾ ਹੈ ਵੀ ਕਿੰਨੇ ਬੈਗ 5-500 ਦੇ ਨੋਟਾਂ ਵਾਲੇ ਆਏ ਹੈ, ਕਿੰਨੇ ਹਜ਼ਾਰ ਦੇ ਨੋਟਾਂ ਵਾਲੇ ਆਏ ਹੈ, ਕਿੰਨੇ 100 ਦੇ ਨੋਟਾਂ ਵਾਲੇ ਆਏ ਹੈ। ਇਹ ਸਾਰਾ ਪੀਏ ਨੂੰ ਪਤਾ ਹੁੰਦਾ ਹੈ। ਹੁਣ ਜਦੋਂ ਬੀਬੀ ਫੜੀ ਸੀ ਜਸਵਿੰਦਰ ਕੌਰ, ਅੱਛਾ, ਤਰਨ ਤਾਰਨ ਤੋਂ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਨਰਲ ਸਕੱਤਰ ਵੀ ਰਹਿ ਚੁੱਕੀ ਹੈ। ਤੇ ਹੁਣ ਇਹ ਬੀਬੀ ਕਹਿ ਲਈਏ ਜਦੋਂ ਫੜੀ ਗਈ ਹੈ ਨਾ, ਚਿੱਟੇ ਦੇ ਨਾਲ ਫੜੀ ਗਈ ਸੀ, ਬਹੁਤ ਵੱਡੀ ਮਾਤਰਾ ਵਿੱਚ ਚਿੱਟਾ ਫੜਿਆ ਗਿਆ ਸੀ ਉਹਦੇ ਕੋਲ। 10 ਸਾਲ ਦੀ ਸਜ਼ਾ ਐਵੇਂ ਥੋੜ੍ਹੇ ਹੋ ਗਈ। ਹੁਣ ਕਿੰਨੇ ਕਰੋੜ ਦਾ ਚਿੱਟਾ ਵੇਚਿਆ ਹੋਊ? ਹੋ ਸਕਦਾ ਹੈ ਚਿੱਟੇ ਦਾ ਅੱਡਾ ਬੀਬੀ ਜੰਗੀਰ ਕੌਰ ਦਾ ਡੇਰਾ ਹੀ ਹੋਵੇ।
ਪਲਾਸ ਦੇਣ ਵਾਲੇ ਨੇ ਕਮਾਲ ਕੀਤੀ ਹੈ ਮੈਨੂੰ। ਕਹਿੰਦਾ ਜੀ ਤਾਰ ਜਦੋਂ ਜੋੜੋਗੇ ਨਾ, ਥੋੜ੍ਹਾ ਜਿਹਾ ਦੇਖ ਲਿਓ ਆਲਾ ਦੁਆਲਾ ਵੀ ਕਿੱਧਰ ਨੂੰ ਵੱਡੀ ਹੈ, ਕਿੱਧਰ ਨੂੰ ਛੋਟੀ ਹੈ। ਹੁਣ ਜਗੀਰ ਕੌਰ ਦੀ ਹੋਵੇ ਪੀਏ, ਤੁਸੀਂ ਅੰਦਾਜ਼ਾ ਲਾਓਗੇ ਨਾ ਵੀ 10 ਸਾਲ ਦੀ ਹੋਈ ਹੋਵੇ ਸਜ਼ਾ ਤੇ ਕਿੰਨੇ ਕਰੋੜ ਦਾ ਚਿੱਟਾ ਵੇਚਿਆ ਹੋਊ, ਤੇ ਕਰਤਾ ਧਰਤਾ ਬੀਬੀ ਜਗੀਰ ਕੌਰ ਵੀ ਹੋ ਸਕਦੀ ਹੈ। ਜਾਣੀ ਕਿ ਆਹ ਨਵਾਂ ਅਕਾਲੀ ਦਲ ਹੈ ਜਿਹੜਾ ਨੀਟੇ ਨੇ ਬਣਾਇਆ। ਹੁਣ ਨੀਟੇ ਨਾਲ ਤਾਰ ਜਿਹੜੀ ਜੋੜਨੀ ਹੈ, ਉਹ ਕਿਉਂ ਜੋੜਨੀ ਹੈ, ਉਹਦੇ ਵੱਲ ਵੀ ਧਿਆਨ ਦੇ ਲਿਓ। ਹੁਣ ਨੀਟੇ ਜਥੇਦਾਰ ਵੱਲੋਂ ਜਿਹੜਾ ਪੈਸਾ ਹੜ੍ਹ ਪੀੜਤ ਪਰਿਵਾਰਾਂ ਲਈ ਐਲਾਨ ਕੀਤਾ ਗਿਆ, ਉਹ 11 ਕਰੋੜ 41 ਲੱਖ ਰੁਪਏ ਹੈ। ਤੇ ਹੁਣ ਤਾਰ ਤਾਂ ਜੋੜੀ ਆ ਵੀ ਇਹ ਪੈਸਾ ਵੀ ਚਿੱਟੇ ਵਾਲਾ ਹੀ ਨਾ ਹੋਵੇ ਕਦੇ। ਨੀਟੇ ਕੋਲੇ ਤਾਂ ਕੋਈ ਮਸ਼ੀਨ ਲੱਗੀ ਨਹੀਂ ਪੈਸਿਆਂ ਦੀ ਵੀ 11 ਕਰੋੜ ਰੁਪਈਆ ਚੱਕ ਕੇ ਦੇ ਦੂਗਾ। ਗ੍ਰੰਥੀ ਸੀ ਗੁਰਦੁਆਰੇ ਦਾ ਆਮ ਉਹ, ਠੀਕ ਹੈ, 5-7 ਕਰੋੜ ਰੁਪਈਆ ਬਣਾ ਲਿਆ ਹੋਊ। ਉਹਨੇ ਕੋਠੀ ਕਾਠੀ ਵੀ ਪਾਈ ਆ ਬਠਿੰਡੇ ਦੇ ਵਿੱਚ। ਸਿਆਲੀ, ਉਹ ਦੂਜੀ ਸਿਆਲੀ ਆ ਗਏ, ਸੌਰੀ, ਸਾਲੀ ਦੇ ਨਾਲ ਵੀ ਮਾੜਾ ਮੋਟਾ ਮੋਹ ਮੁਹੱਬਤ ਸੀ, ਉਧਰ ਨੂੰ ਵੀ 20-30 ਲੱਖ ਰੁਪਈਆ ਸੁੱਟਿਆ ਹੋਣਾ ਕੋਠੀ ਕਾਠੀ ਲੈ ਕੇ। ਉਹ ਪਿਆ ਸੀ ਰੱਪੜ, ਉਹਨੂੰ ਰਫਾ ਦਫਾ ਕਰਨ ਵਾਸਤੇ ਕੀਤਾ ਹੋਣਾ। ਪਰ ਜਿਹੜੀਆਂ ਇਹ ਬੀਬੀ ਜਸਵਿੰਦਰ ਕੌਰ ਜੱਸੀ ਦੀਆਂ ਤਾਰਾਂ ਨੇ, ਇੱਕ ਤਾਂ ਜਾਂਦੀ ਹੈ ਬੀਬੀ ਜੰਗੀਰ ਕੌਰ ਦੇ ਡੇਰੇ ਵੱਲ, ਉਹ ਤਾਂ ਜੁੜ ਹੀ ਗਈ ਉੱਥੇ ਪੱਕੀ, ਕਿਉਂਕਿ ਜਦੋਂ ਪੀਏ ਰਹੀ ਹੋਵੇ ਬੀਬੀ, ਇਹ ਹੋ ਨਹੀਂ ਸਕਦਾ ਵੀ ਚਿੱਟਾ ਜੰਗੀਰ ਕੌਰ ਤੋਂ ਬਿਨਾਂ ਵੇਚਿਆ ਹੋਵੇ। ਇਹ ਜ਼ਰੂਰੀ ਹੋ ਗਿਆ। ਹੁਣ ਜਿਹੜੀ ਤਾਰ ਨੀਟੇ ਵੱਲ ਜਾਂਦੀ ਹੈ, ਉਹ ਤਾਂ ਜਾਂਦੀ ਹੈ ਵੀ 11-12 ਕਰੋੜ ਰੁਪਏ ਜਿਹੜਾ ਹੁਣ ਦੇ ਰਹੇ ਨੇ ਹੜ੍ਹ ਪੀੜਤਾਂ ਵਾਸਤੇ, ਪੰਡਤਾਂ ਨੂੰ ਦੇਣਾ ਹੈ ਜੀ, ਗੁਰਦੁਆਰੇ ਦੇ ਗ੍ਰੰਥੀਆਂ ਨੂੰ ਦੇਣਾ ਹੈ ਜੀ, 4500 ਪਰਿਵਾਰਾਂ ਦੀ ਹੈਲਪ ਕਰਨੀ ਹੈ ਜੀ, ਫੀਸਾਂ ਭਰਨੀਆਂ, ਤੂੜੀ ਦੇਣੀ ਹੈ, ਡੀਜ਼ਲ ਦੇਣਾ ਹੈ ਜੀ, ਉਹ ਵੀ ਕਿਤੇ ਚਿੱਟੇ ਵਾਲਾ ਹੀ ਨਾ ਹੋਵੇ। ਵੈਸੇ ਮੈਂ ਭਵਿੱਖਬਾਣੀਆਂ ਤੇ ਬਲੀਵ ਤਾਂ ਨਹੀਂ ਕਰਦਾ, ਪਰ ਲੋਕ ਮੈਨੂੰ ਕਹਿੰਦੇ ਵੀ ਜਿਹੜੀ ਗੱਲ ਤੁਸੀਂ ਕਹਿ ਤੀ ਨਾ, ਉਹ ਕੁਝ ਕੁ ਦਿਨਾਂ ਬਾਅਦ ਸੱਚੀ ਹੋ ਜਾਂਦੀ ਹੈ। ਹੁਣ ਮੈਨੂੰ ਇਦਾਂ ਲੱਗਦਾ ਵੀ ਕਿਤੇ ਨੀਟੇ ਜਥੇਦਾਰ ਨੂੰ ਵੀ ਅਸਤੀਫਾ ਨਾ ਦੇਣਾ ਪੈ ਜੇ, ਕਿਉਂਕਿ ਵਿਜੀਲੈਂਸ ਪੁੱਛੂਗੀ ਵੀ ਦੱਸੋ ਜੀ, ਜੰਗੀਰ ਕੌਰ ਦੀ ਪੀਏ ਤਾਂ ਫੜ ਲਈ ਹੈ, ਵੀ ਤੁਹਾਡੇ ਕੋਲ 11-12 ਕਰੋੜ ਕਿੱਥੋਂ ਆਇਆ? ਫਿਰ ਨੀਟੇ ਨੂੰ ਨਾਂ ਲੈਣਾ ਪਊ ਵੀ ਜਾਂ ਤਾਂ ਇਆਲੀ ਨੇ ਦਿੱਤਾ ਜਾਂ ਰਖੜੇ ਨੇ ਦਿੱਤਾ, ਦੱਸਣਾ ਤਾਂ ਪੈਣਾ ਹੀ ਹੈ। ਜਾਂ ਫਿਰ ਜਿਵੇਂ ਮੈਨੂੰ ਕਹਿੰਦੇ ਵੀ ਗੋਲਕ ਵਿੱਚੋਂ 5 ਡਾਲਰ ਕੱਢੇ ਸੀ, ਇਦਾਂ ਨਾ ਕੱਢਦੇ ਹੋਣ ਕਿਤੇ, ਦੱਸਣਾ ਤਾਂ ਪਊਗਾ ਕੁਛ। ਐ ਤੁਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ, ਇਹ ਦੱਸਣਾ ਪੈਣਾ ਉੱਥੇ। ਗੂਗਲ ਪੇ ਰੋਜ਼ ਕਰਦੇ ਹਾਂ ਆਪਾਂ, ਜਦੋਂ ਮੈਂ 15-20 ਵਾਰੀ ਰੋਜ਼ ਕਰਦੇ ਆ, ਫਿਰ ਦੂਜੇ ਦਿਨ ਅਕਾਊਂਟ ਖੁੱਲ੍ਹਦਾ ਨਹੀਂ, ਜਾਣੀ ਕਿ ਉਹ ਪਾਬੰਦੀ ਲਾ ਦਿੰਦੇ ਆ। ਇਹ ਤਾਂ ਦੱਸਣਾ ਪਊਗਾ ਵੀ ਕਿੱਥੇ ਕਿੱਥੇ ਵਰਤੇ ਸੀ, ਕਿੱਥੋਂ ਕਿੱਥੋਂ ਆਏ ਸੀ। ਗੱਡੀ ਪਹਿਲਾਂ ਅਕਾਲ ਤਖਤ ਤੋਂ ਤੁਰਦੀ ਸੀ ਜਾਂ ਬੀਬੀ ਜਗੀਰ ਕੌਰ ਦੇ ਬੇਗੋਵਾਲ ਡੇਰੇ ਜਾਂਦੀ ਸੀ, ਫਿਰ ਤਰਨ ਤਾਰਨ ਵਾਲੀ ਬੀਬੀ ਜਸਵਿੰਦਰ ਜੱਸੀ ਕੋਲ ਆਉਂਦੀ ਸੀ। ਇਹ ਸਾਰਾ ਕੁਝ ਦੱਸਣਾ ਪੈਣਾ। ਚਲੋ, ਕੁੱਲ ਮਿਲਾ ਕੇ ਮੈਂ ਜਿਹੜੀ ਗੱਲ ਕਹਿਣ ਲੱਗਾ ਨਾ, ਜਿਹੜੇ ਕਹਿੰਦੇ ਸੀ ਸੁਧਾਰ ਲਹਿਰ ਨਵੀਂ ਖੜ੍ਹੀ ਕਰਨੀ ਆ, ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ, ਆ ਕਰ ਰਹੇ ਜੀ ਖੜ੍ਹੀ। ਅਕਾਲੀ ਦਲ ਦਾ ਝੰਡਾ ਲਹਿਰਾ ਤਾ ਜੀ ਇਹਨਾਂ ਨੇ, ਚੜ੍ਹਦੀ ਕਲਾ ਕਰਤੀ ਬੀਬੀ ਨੇ, 10 ਸਾਲ ਦੀ ਸਜ਼ਾ ਹੋ ਗਈ। ਅੱਛਾ, ਇਹ ਬੀਬੀ ਦੇ ਨਾਲ ਹੋਰ ਵੀ ਫੜੇ ਆ, ਸਾਰਿਆਂ ਨੂੰ 10-10 ਸਾਲ ਦੀ ਸਜ਼ਾ ਹੋਣੀ ਹੈ। ਹੋ ਸਕਦਾ ਬੀਬੀ ਜਗੀਰ ਕੌਰ ਦਾ ਨਾਂ ਵੀ ਆਉਂਦਾ ਹੋਵੇ ਵਿੱਚ, ਕਿਉਂਕਿ ਬੀਬੀ ਅਮੀਰ ਹੈ। ਹੋ ਸਕਦਾ ਬੀਜੇਪੀ ਦੇ ਕੋਲੇ ਪਹੁੰਚ ਗਈ ਹੋਵੇ ਵੀ ਮੈਨੂੰ ਬਖਸ਼ ਦਿਓ, ਕੋਈ ਨਹੀਂ, ਵੋਟਾਂ ਲੈ ਲਿਓ, ਕੋਈ ਵੱਡੀ ਗੱਲ ਨਹੀਂ। ਚਲ, ਆਹ ਜਿਹੜੀ ਬੀਜੇਪੀ ਵਾਲੀ ਗੱਲ ਹੈ, ਇਹ ਮੈਂ ਕਹੀ ਆ ਜੀ, ਕਿਆਸ ਅਰਾਈਆਂ ਨੇ, ਕਈ ਵਾਰ ਕੋਈ ਬੰਦਾ ਯਕੀਨ ਕਰ ਲੇ, ਕਿਉਂਕਿ ਫਿਰ ਮੈਨੂੰ ਵੀ ਤੁਸੀਂ ਕਹਿਣੇ ਹੁੰਦਾ ਵੀ ਤੂੰ ਵੀ ਬੀਜੇਪੀ ਦਾ ਹੀ ਆ, ਮੈਨੂੰ ਵੀ ਕਹਿਣੇ ਹੁੰਦਾ। ਪਰ ਇਹ ਗੱਲ ਚੇਤੇ ਰੱਖਿਓ, ਇਹ ਬੂਟਾ ਸਿੰਘ ਨਾ ਉਹ ਮਿੱਟੀ ਦਾ ਬਣਿਆ ਵੀ ਜਿਹੜੀ ਗੱਲ ਕਹਿਣ ਵਾਲੀ ਆ ਉਹ ਕਹਿ ਦਿੰਨੇ ਆਪਾਂ, ਬਾਅਦ ਵਿੱਚ ਜੋ ਹੁੰਦਾ ਹੁੰਦਾ ਰਹਿਣ ਦਿਓ। ਤੇ ਹੁਣ ਇਹ ਜਿਹੜੀ ਬੀਬੀ ਦੀ ਮੈਂ ਗੱਲ ਕੀਤੀ ਆ, ਦੁਬਾਰਾ ਸੁਣ ਲਿਓ ਮਾੜਾ ਜਿਹਾ। ਤਰਨ ਤਾਰਨ ਤੋਂ ਇਹ ਜਨਰਲ ਸਕੱਤਰ ਰਹੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਦੀ। 2021 ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਸੀ ਚਿੱਟੇ ਦੇ ਨਾਲ ਬਹੁਤ ਵੱਡੀ ਮਾਤਰਾ ਦੇ ਵਿੱਚ, ਤੇ 10 ਸਾਲ ਦੀ ਸਜ਼ਾ ਹੋ ਗਈ। ਬੀਬੀ ਜਗੀਰ ਕੌਰ ਦੀ ਰਹੀ ਹੈ ਪੀਏ, ਤੇ ਪੀਏ ਨੇ ਜਿਹੜੇ ਖੂਹ ਪੱਟੇ ਹੁੰਦੇ ਨੇ, ਉਹ ਤਕਰੀਬਨ ਜਿਹਦਾ ਪੀਏ ਹੋਵੇ, ਮਤਲਬ ਕਿ ਬੀਬੀ ਜਗੀਰ ਕੌਰ ਨੇ ਕਿਹਾ ਹੋਣਾ ਵੀ ਇੱਥੇ ਟੱਕ ਮਾਰ, ਆਹ ਖੂਹ ਦੇ ਵਿੱਚ ਮਿੱਟੀ ਸਿੱਟ, ਇੱਥੋਂ ਬੈਗ ਚੱਕ, ਇੱਥੋਂ ਚਿੱਟੇ ਵਾਲਾ ਢੋਲ ਚੱਕ। ਇਹ ਸਾਰਾ ਕੁਝ ਰਲ ਮਿਲ ਕੇ ਹੋਇਆ। ਹੁਣ ਨੀਟੇ ਨੂੰ ਪੁੱਛੋ ਵੀ ਤੁਹਾਡਾ ਜਥੇਦਾਰ, ਸੌਰੀ, ਤੁਹਾਡਾ ਅਕਾਲੀ ਦਲ ਇਹੋ ਜਿਹਾ ਹੋਊਗਾ? ਅੱਛਾ, ਹੁਣ ਪਤੇ ਦੀ ਗੱਲ ਕਹਾਂ ਲਾਸਟ ਵਿੱਚ, ਜਿਗਰਾ ਕਰਿਓ ਔਰ ਗਾਲਾਂ ਕੱਢਿਓ ਇਹਨਾਂ ਹਰਾਮਖੋਰਾਂ ਨੂੰ ਵੀ ਜਿਹੜੇ ਕਹਿੰਦੇ ਅਸੀਂ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬ ਨੂੰ ਬਚਾਉਣਾ ਹੈ, ਪੰਥ ਨੂੰ ਬਚਾਉਣਾ ਹੈ, ਕਿਉਂ ਰੌਲਾ ਪਾਉਂਦੇ ਨੇ? ਆਹ ਜਿਹੜਾ ਚਿੱਟਾ ਵੇਚਣ ਦੇ ਕੰਮ ਸੀ, ਇਹ ਰੁਕੇ ਹੋਏ ਨੇ, ਹੁਣ ਫੜੋ ਫੜਾਈ ਹੋਈ ਹੈ ਵੀ ਜਦੋਂ ਸਰਕਾਰ ਬਣ ਗਈ, ਉਦੋਂ ਬਾਅਦ ਫੇਰ ਸ਼ੁਰੂ ਕਰਾਂਗੇ। ਮੈਨੂੰ ਲੱਗਦਾ ਵੀ ਨੀਟਾ ਸਾਹਿਬ ਦੇ ਕੋਲ ਵੀ ਚਿੱਟੇ ਵਾਲਾ ਪੈਸਾ ਆਇਆ ਲੱਗਦਾ, ਆਇਆ। ਐਵੇਂ ਨਹੀਂ ਬਾਹਾਂ ਉਲਾਰ ਕੇ ਕਿਤੇ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਜਾਂਦੇ ਆ, ਕਿਤੇ ਅੰਮ੍ਰਿਤਪਾਲ ਨੂੰ, ਕਿਤੇ ਹਵਾਰੇ ਦੀ ਮਾਂ ਨੂੰ ਮਿਲਦੇ ਆ, ਕਿਤੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ। ਇਹ ਐਵੇਂ ਨਹੀਂ ਹੋ ਰਹੀਆਂ। ਇਹ ਚਿੱਟੇ ਦੀ ਜਿਹੜੀ ਥੋੜ੍ਹੀ ਬਹੁਤੀ ਕਹਿ ਲਈਏ ਰਹਿੰਦ ਖੂੰਹਦ ਹੁੰਦੀ ਹੈ ਨਾ, ਔਰ ਰਹਿੰਦ ਖੂੰਹਦ ਵੀ 20-30 ਕਰੋੜ ਰੁਪਏ ਦੀ ਹੋਊ, ਉਹ ਕਿਤੇ ਨਾ ਕਿਤੇ ਬੁਰਕੀ ਪਈ ਹੋਈ ਹੈ। ਜਾਣੀ ਕਿ ਇਹ ਨਵੇਂ ਅਕਾਲੀ ਦਲ ਦੀਆਂ ਕਰਤੂਤਾਂ ਨੇ ਜੀ। ਹੁਣ ਬੀਬੀ ਜੰਗੀਰ ਕੌਰ ਅਹਿਮ ਹਿੱਸਾ ਹੈ ਨਵੇਂ ਅਕਾਲੀ ਦਲ ਦਾ। ਇਹ ਹੁਣ ਨੀਟਾ ਸਾਹਿਬ ਦੱਸਣ ਵੀ ਇਹ ਅਕਾਲੀ ਦਲ ਚਾਹੀਦਾ ਤੁਹਾਨੂੰ, ਜਾਣੀ ਕਿ ਦੁਬਾਰਾ ਚਿੱਟਾ ਵੇਚੋਗੇ, ਜਿਹੜਾ ਪੰਜਾਬ ਰਹਿੰਦਾ ਹੈ, ਉਹਦਾ ਬੇੜਾ ਗਰਕ ਕਰੋਗੇ, ਜਿਹੜੇ ਨੌਜਵਾਨ ਬਚੇ ਨੇ ਉਹਨਾਂ ਨੂੰ ਮਰਵਾਉਣਾ ਤੁਸੀਂ ਦੁਬਾਰਾ। ਆਹ ਤੁਹਾਡੀਆਂ ਕਰਤੂਤਾਂ ਨੇ। ਸੁਣ ਲਿਓ ਜੀ ਧਿਆਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।